ਕੋਈ ਹਾਦਸਾ ਹੋ ਜਵੇ, ਕੌਣ ਜ਼ਿੰਮੇਵਾਰ?
ਜ਼ਿੰਮੇਵਾਰ ਹੈਗਾ?
ਸਰ, ਅਸੀਂ ਵੀ ਇਹੀ ਕਹਿ ਰਹੇ ਹਾਂ, ਪਰ ਬੱਚੇ ਨਹੀਂ ਸਮਝਦੇ ਇਸ ਗੱਲ ਨੂੰ। ਬੱਚੇ ਬਲਕਿ ਸਾਨੂੰ ਕਹਿ ਦਿੰਦੇ ਆ ਵੀ ਸਾਨੂੰ ਲੈ ਕੇ ਨਹੀਂ ਜਾਂਦੇ। ਅਸੀਂ ਬਲਕਿ ਦੇਖੋ ਅੱਜ ਛੋਟੇ ਬੱਚੇ ਬਿਠਾਏ ਆ ਪਹਿਲਾਂ, ਪਰ ਫਿਰ ਵੀ ਵੱਡੇ ਬੱਚੇ ਕਹਿੰਦੇ ਨਹੀਂ, ਅਸੀਂ ਜਾਣਾ ਹੈ। ਹੁਣ ਅਸੀਂ ਕੀ ਕਰ ਸਕਦੇ ਹਾਂ?
ਕਿਉਂਕਿ ਰੋਡਵੇ ਬੱਸ ਥੋੜਾ ਨਹੀਂ ਹੈਗੀ ਜਿਹੜੇ ਇਦਾਂ ਬੱਚੇ ਖੜੇ ਹੋ ਕੇ ਜਾ ਰਹੇ ਨੇ ਗਰਮੀ ਦੇ ਵਿੱਚ।
ਸਾਨੂੰ ਪਤਾ ਹੈ ਰੋਡਵੇ ਬੱਸ ਨਹੀਂ ਹੈਗੀ ਸਰ।
ਤੁਹਾਡੇ ਕੋਲ ਹੋਰ ਬੱਸਿਸ ਅਵੇਲੇਬਲ ਨਹੀਂ ਹੈਗੀ ਜਿਹੜਾ ਤੁਸੀਂ ਓਵਰਲੋਡ ਬੱਚਿਆਂ ਨੂੰ
ਸਰ, ਬੱਸਾਂ ਤਾਂ ਮੈਮ ਬਹੁਤ ਹੈ, ਬੱਸਾਂ ਲੱਗੀਆਂ ਵੀ ਹੋਈਆਂ।
ਕੀ ਕਾਰਨ
ਮੈਡਮ, ਫਿਰ ਕਿੱਦਾਂ ਓਵਰਲੋਡ ਹੋ ਸਕਦੇ ਬੱਚੇ? ਫਿਰ ਤੇ ਬਹਿ ਕੇ ਜਾਣਾ ਪਸੰਦ ਹੀ ਕਰਨਗੇ ਨਾ।
ਸਰ, ਬੱਚੇ ਨਹੀਂ ਮੰਨਦੇ। ਇਹਨਾਂ ਨੂੰ ਕਹੀਦਾ ਹੈ ਵੀ ਤੁਸੀਂ ਸੈਕਿੰਡ ਰੂਟ 'ਚ ਆ ਜਾਓ, ਬੈਠ ਕੇ ਆਉਂਗੇ, ਪਰ ਬੱਚੇ ਨਹੀਂ ਮੰਨਦੇ, ਕਹਿ ਦਿੰਦੇ ਅਸੀਂ ਖੜੇ ਹੋ ਕੇ ਜਾਣਾ ਮਨਜ਼ੂਰ ਹੈ ਸਾਨੂੰ।
ਨਹੀਂ, ਕੋਈ ਤੁਸੀਂ ਸਟ੍ਰਿਕਟਨੈਸ ਨਹੀਂ ਵਰਤਦੇ ਕਿਉਂਕਿ ਬੱਚਿਆਂ ਦਾ ਸਵਾਲ
ਹੁਣ ਅਸੀਂ ਸਟ੍ਰਿਕਟਨੈਸ ਕੀ ਕਰੀਏ? ਫਿਰ ਪੇਰੈਂਟਸ ਨੇ ਸਾਨੂੰ ਕਹਿਣਾ ਹੈ ਕਿ ਸਾਡੇ ਬੱਚਿਆਂ ਨੂੰ ਡਾਂਟਦੇ ਆ ਜਾਂ ਇਦਾਂ ਆ।
ਮੈਡਮ, ਪਰ ਇੰਨੇ ਬੱਚੇ ਭਰ ਕੇ ਲੈ ਜਾਣਾ, ਕਿਤੇ ਕੋਈ ਵੱਡਾ ਹਾਦਸਾ ਹੋ ਜਾਵੇ, ਫੇਰ ਵੀ ਤਾਂ ਸਕੂਲ ਜ਼ਿੰਮੇਦਾਰ ਹੋਏਗਾ।
ਇੱਕਦਮ
ਲੇਕਿਨ ਤੁਸੀਂ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਭੱਜਦੇ ਹੋਏ ਨਜ਼ਰ ਆ ਰਹੇ ਆਪਣੀ ਜ਼ਿੰਮੇਵਾਰੀ ਤੋਂ ਤੁਸੀਂ?
ਕਿ ਮੈਜ਼ਰਮੈਂਟ ਜਿਹੜੀ ਫੇਲ ਦਾ ਜੀ ਨੰਬਰ ਹੈ।
ਨਹੀਂ, ਇਹਦਾ ਸਹੀ ਨੰਬਰ ਉਹਨੇ ਹੁਣ ਭੇਜਿਆ ਮੇਰੇ ਕੋਲ। ਆਰਸੀ ਜਿਹੜੀ ਉਹਦੇ ਕੋਲ ਜਮ੍ਹਾਂ ਵਾ, ਉਹ ਅਸੀਂ ਚੈੱਕ ਕੀਤਾ ਵਾ, ਉਹਦੇ ਵਿੱਚੋਂ ਆਇਆ ਨੰਬਰ।
ਨਹੀਂ,
ਪਰ ਇਹ ਗਲਤ ਆ ਜਿਹੜਾ ਬੱਸ ਤੇ ਨੰਬਰ ਲਾਇਆ।
ਇਹ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਗਲਤ ਨੰਬਰ ਹੈ?
ਇਹ ਸਾਡੇ ਕੋਲ ਮਸ਼ੀਨ ਹੈ ਜਿਹੜੀ, ਉਹਦੇ ਵਿੱਚ ਪਾਈ ਦਾ ਸਾਰਾ ਡਾਟਾ ਆ ਜਾਂਦਾ।
ਅੱਛਾ ਜੀ। ਅੱਛਾ ਜੀ।
ਇੱਕ ਬੱਚੇ, ਇੱਕ ਮਿੰਟ ਮਾੜਾ ਜਿਹਾ ਮੈਂ ਬੱਚਿਆਂ ਦੀ ਗਿਣਤੀ ਕਰ ਲੈਂਦਾ।
ਸਰ, ਬੱਚੇ ਵੀ ਓਵਰਲੋਡ ਭਰੇ ਪਏ ਆ।
61 ਬੱਚੇ ਤੇ ਅੰਦਰ ਬੈਠੇ ਆ ਤੇ ਜੇ ਆ ਬਾਹਰ ਜਿਹੜੇ ਵੇਖੋ।
ਕਿਉਂਕਿ ਇੰਨੀ ਗਰਮੀ ਹੈ, ਗਰਮੀ ਓਵਰਲੋਡ ਜਿਹੜੀ ਬੱਸ ਭਰੀ ਵੀ ਬੱਚਿਆਂ ਦੇ।
ਜਿਹੜੀ ਕੰਪਨੀ ਦੀ ਬੱਸ ਹੈਗੀ ਹੈ ਸਰ, ਜਿਹੜੀ ਬੱਸ ਬੱਸ ਹੈਗੀ ਹੈ
ਕਿੰਨੇ?
81 ਬੱਚੇ ਭਾਏ ਇਹਨਾਂ।
ਤੇ ਕਿੰਨੇ ਬੱਚੇ ਦੀ ਜਗ੍ਹਾ ਜੀ?
81 ਬੱਚੇ ਭਾਏ ਆ ਜਿਹੜੇ ਕਿ ਬੱਸ ਦੇ ਵਿੱਚ ਕਿੰਨੇ ਸੀ? ਡਰਾਈਵਰ ਕਿੱਥੇ ਦਾ?
ਅੱਛਾ ਜੀ।
ਕਿਹੜਾ ਡਰਾਈਵਰ ਜੀ?
ਕਿੰਨੇ ਬੱਚੇ ਉਹ ਬਿਠਾ ਸਕਦੇ ਬੱਸ ਦੇ ਵਿੱਚ?
ਉਹ ਡਰਾਈਵਰ।
ਉਧਰ ਆਜੋ, ਉਧਰ ਜਨਾਬ, ਉਧਰੋਂ ਖੜੇ ਆਜੋ।
ਇਹ ਦੇਖੋ ਜੀ, ਸਕੂਲ ਟਾਈਮ ਦੀ ਛੁੱਟੀ ਦਾ 1:50 ਦਾ ਟਾਈਮ ਆ। ਮੇਰੇ ਖਿਆਲ ਇਹ 10 ਮਿੰਟ ਪਹਿਲਾਂ ਕੋਈ ਹੋਊਗਾ ਨਾ ਸਕੂਲ ਦਾ ਹਿਸਾਬ ਕਿਤਾਬ, ਉਹਦੇ ਬਾਰੇ ਮੈਨੂੰ ਨਹੀਂ ਪਤਾ। ਮੈਂ ਇੱਥੇ ਸੀਨੀਅਰ ਅਫਸਰਾਂ ਦੇ ਹੁਕਮ ਨਾਲ ਨਾਕਾ ਲਾਇਆ ਸੀਗਾ ਇਸ ਸਕੂਲ ਦੀ ਖਾਤਰ। ਇਹਦੇ ਵਿੱਚ ਵੇਖਦੇ ਆ ਵੀ ਜਿਹੜੀਆਂ ਬੱਸਾਂ ਜਾਂ ਆਟੋ ਆ, ਓਵਰਲੋਡ ਨਹੀਂ ਜਾ ਕੇ ਲੈ ਕੇ ਬੱਚੇ ਜਾਂਦੇ, ਜਿਹਦੇ ਨਾਲ ਕੋਈ ਹਾਦਸਾ ਵਾਪਰ ਜਾਵੇ। ਪਰ ਇਹਨਾਂ ਦੀਆਂ ਜਦੋਂ ਬੱਸਾਂ ਚੈੱਕ ਕੀਤੀਆਂ ਗਈਆਂ, ਉਹਨਾਂ ਦੇ ਵਿੱਚ ਆ ਨਹਿਰੂ ਗਾਰਡਨ ਸਕੂਲ ਦੀ ਬੱਸ ਹੈ। ਜਦੋਂ ਇਹਨਾਂ ਦੀਆਂ ਬੱਸਾਂ ਚੈੱਕ ਕੀਤੀਆਂ ਗਈਆਂ ਤੇ ਇਹਨਾਂ ਦੇ ਜਿਹੜੇ ਬੱਸਾਂ ਦੇ ਵਿੱਚ ਬੱਚੇ ਬੈਠੇ ਆ, ਉਹ ਓਵਰਲੋਡ ਸੀ। ਮੰਨ ਲਿਆ 50 ਦੀ 52 ਸੀਟਰ ਬੱਸ ਦੱਸਣ ਡਿਆ ਡਰਾਈਵਰ, ਤੇ ਬੱਚੇ ਵਿੱਚ ਉਹਦੇ ਨਿਕਲੇ 81। ਠੀਕ ਹੈ ਜੀ, ਉਹਦਾ ਚਲਾਨ ਕਰਤਾ, ਓਵਰਲੋਡ ਦਾ ਚਲਾਨ ਕਰਤਾ। ਨੰਬਰ 2 ਤੇ ਡਰਾਈਵਰ ਨੇ ਵਰਦੀ ਨਹੀਂ ਪਾਈ, ਉਹਦਾ ਚਲਾਨ ਕਰਤਾ। ਨੰਬਰ 3 ਉਹਨੇ ਸੀਟ ਬੈਲਟ ਨਹੀਂ ਲਾਈ, ਉਹਦਾ ਚਲਾਨ ਕਰਤਾ। ਨੰਬਰ 4 ਜਿਹੜੀ ਉਹਦੀ ਨੰਬਰ ਪਲੇਟ ਆ, ਉਹ ਸਹੀ ਨਹੀਂ ਲੱਗੀ, ਉਹਦਾ ਚਲਾਨ।
ਨੰਬਰ ਪਲੇਟ ਕੀ ਗਲਤੀ ਸੀ?
ਉਹਦੇ 'ਚ ਇੱਕ ਤੇ IND number ਨਹੀਂ ਲੱਗਾ ਜੀ, ਇੱਕ ਉਹਨੇ ਨੰਬਰ ਪਹਿਲਾਂ ਹੋਰ ਲਾਇਆ ਸੀ ਕੋਈ। ਜਦੋਂ ਉਹ ਬਾਈਕ ਦਾ ਨੰਬਰ ਲਾਇਆ ਸੀ।
ਲੱਗਾ ਸੀ? ਬਾਈਕ ਦਾ ਨੰਬਰ।
ਹਾਂ। ਉਹ ਜਦੋਂ ਹੁਣ ਦੁਬਾਰਾ ਆਰਸੀ ਉਹਦੀ ਚੈੱਕ ਕੀਤੀ ਹੈ, ਉਹ ਨੰਬਰ ਸਹੀ ਨਿਕਲ ਆਇਆ। ਉਹਦੇ ਨਾਲ ਹੀ ਅਸੀਂ ਉਹਦਾ ਚਲਾਨ ਕਰਤਾ।
ਬੱਚੇ ਕਿੰਨੇ ਬੈਠੇ ਸੀ ਬੱਸ 'ਚ?
ਬੱਚੇ 81 ਬੱਚੇ ਬੈਠੇ ਸੀ।
ਜਿਹੜੀ ਕਿ 52 ਬਾਅਦ ਛੱਡਤੀ ਆ ਚਲਾਨ ਕਰਕੇ।
ਡਰਾਈਵਰ ਮੌਕੇ ਤੁਹਾਡੇ ਕੋਲ ਹੈ?
ਹਾਂ, ਨਹੀਂ ਨਹੀਂ, ਡਰਾਈਵਰ ਚਲੇ ਗਿਆ, ਬੱਚੇ ਲੈ ਕੇ। ਡਰਾਈਵਰ ਨਹੀਂ ਜਾਣਾ, ਅਸੀਂ ਥੋੜਾ ਜਾਣਾ।
ਸਕੂਲ ਬੱਸ।
School bus.
School ਪ੍ਰਸ਼ਾਸਨ ਨਾਲ ਗੱਲ ਹੋਈ ਕੋਈ ਆਪਣੇ ਕੀ
ਨਹੀਂ ਜੀ, ਪ੍ਰਸ਼ਾਸਨ ਨਾਲ ਵੀ ਮੇਰੀ ਵੀ ਕੋਈ ਗੱਲ ਹੋਈ।
ਡਰਾਈਵਰ ਨੇ ਕੁਝ ਕਿਹਾ
ਉਹ ਡਰਾਈਵਰ ਨਾਲ ਨਹੀਂ, ਉਹਨਾਂ ਦੇ ਮਾਲਕਾਂ ਨਾਲ ਗੱਲ ਹੋਈ ਆ।
ਹਾਂ, ਕੀ ਕਹਿੰਦੇ?
ਉਹ ਮਾਲਕ ਕਹਿੰਦੇ ਵੀ ਅਸੀਂ ਆਪਣੇ ਪ੍ਰਿੰਸੀਪਲ ਸਾਹਿਬ ਨਾਲ ਗੱਲ ਕਰਾਂਗੇ, ਗੱਲ ਕਰਕੇ ਤੇ ਫੇਰ ਅਸੀਂ ਇਹਦਾ ਹੱਲ ਜ਼ਰੂਰ ਕਰਾਂਗੇ।
ਨਹੀਂ, ਮਤਲਬ ਕਿ ਸਕੂਲ ਦੀ ਰਜ਼ਾਮੰਦੀ ਨਾਲ ਓਵਰ ਮਤਲਬ ਕਿ ਬੱਚੇ
ਇਹ ਨਹਿਰੂ ਗਾਰਡਨ ਸਕੂਲ ਦੀਆਂ ਬੱਸਾਂ। ਨਹੀਂ ਜੀ, ਸਕੂਲ ਦੀ ਰਜ਼ਾਮੰਦੀ ਹੋਵੇ ਇਹਦੇ ਬਾਰੇ ਮੈਨੂੰ ਨਹੀਂ ਪਤਾ।
ਸਰ, ਇੱਕ ਤੁਸੀਂ ਤੁਹਾਡੇ ਧਿਆਨ ਚ ਲੈ ਜਾਈਏ।
ਜੋ ਮੇਰਾ ਬਣਦਾ ਹੀ ਕੰਮ ਮੈਂ ਕਰਤਾ।
ਇੱਕ ਤੁਸੀਂ ਬੱਸਾਂ ਦਾ ਧਿਆਨ ਰੱਖਿਆ, ਬਹੁਤ ਵਧੀਆ ਕੀਤਾ, ਵਧੀਆ ਕੰਮ ਕਰ ਰਹੇ ਹੋ। ਜਿਹੜੇ ਆਟੋ ਜਿਹੜੇ ਰੱਖੇ ਨੇ, ਆਟੋ ਵੀ
ਵੇਖੋ ਜੀ, ਆਟੋ ਜਿਹੜੇ ਆ ਨਾ, ਉਹਨਾਂ ਦੇ ਵੀ ਜਿਹਦੇ ਵਿੱਚ ਬੱਚੇ ਜ਼ਿਆਦਾ ਬੈਠੇ ਆ, 5 ਜਾਂ 6 ਬੱਚੇ ਬਹਿ ਸਕਦੇ ਉਹਦੇ ਵਿੱਚ।
ਸਕੂਲ ਟਾਈਮ ਤੇ, ਛੁੱਟੀ ਟਾਈਮ ਤੇ ਬੜਾ ਰਸ਼ ਹੁੰਦਾ
ਉਹਦੇ ਵਿੱਚ ਵੀ ਜੇ ਜ਼ਿਆਦਾ ਬੱਚੇ ਆ ਤੇ ਉਹਦਾ ਅਸੀਂ ਆਟੋ ਹੀ ਬੰਦ ਕਰ ਦਿੰਦੇ ਹਾਂ। ਜੇ ਉਹਦੇ ਕੋਲ ਲਾਇਸੈਂਸ ਨਹੀਂ ਨਾ ਹੈਗਾ ਤਾਂ ਉਹਦਾ ਆਟੋ ਬੰਦ।
ਕੀ ਨਾਮ ਸਰ ਆਪਣਾ?
ਮੇਰਾ ਨਾਮ ਹੈਗਾ sub inspector Sukhjinder Singh, ERSS staff Jalandhar, zone number 4 ਦਾ ਇੰਚਾਰਜ।
ਇੱਕ ਕਲਾਸ ਦੱਸ ਦਿਓ ਜਿਹੜੇ ਆਪਣੇ ਜਿਹੜੇ ਸਕੂਲ, ਇਹ ਸਕੂਲ ਦੀ ਬੱਸ ਕਿ ਪ੍ਰਾਈਵੇਟ ਕੰਪਨੀ?
ਇਹ ਨਹਿਰੂ ਗਾਰਡਨ ਸਕੂਲ ਦੀ ਬੱਸ ਹੈ ਜੀ।
ਕਿਸੇ ਪ੍ਰਾਈਵੇਟ ਕੰਪਨੀ ਨੇ ਕਿ
ਨਹੀਂ ਨਹੀਂ, ਸਕੂਲ ਦੀ ਬੱਸ।
ਠੀਕ ਹੈ।
ਇਹ ਵੇਖੋ ਜੀ, ਸਕੂਲ ਟਾਈਮ ਦੀ ਛੁੱਟੀ ਦਾ 1:50 ਦਾ ਟਾਈਮ ਆ।
ਸੀਗਾ ਆਪਣੇ ਵਾਕਿਆ।
ਮੇਰੇ ਕੋਲ ਇਹ 10 ਮਿੰਟ ਪਹਿਲਾਂ ਕੋਈ ਹੋਊਗਾ ਨਾ ਸਕੂਲ ਦਾ ਹਿਸਾਬ ਕਿਤਾਬ, ਉਹਦੇ ਬਾਰੇ ਮੈਨੂੰ ਨਹੀਂ ਪਤਾ। ਮੈਂ ਇੱਥੇ ਸੀਨੀਅਰ ਅਫਸਰਾਂ ਦੇ ਹੁਕਮ ਨਾਲ ਨਾਕਾ ਲਾਇਆ ਸੀਗਾ ਇਸ ਸਕੂਲ ਦੀ ਖਾਤਰ। ਇਹਦੇ ਵਿੱਚ ਵੇਖੇ ਆ ਵੀ ਜਿਹੜੀਆਂ ਬੱਸਾਂ ਜਾਂ ਆਟੋ ਆ, ਓਵਰਲੋਡ ਨਹੀਂ ਜਾ ਕੇ ਲੈ ਕੇ ਬੱਚੇ ਜਾਂਦੇ, ਜਿਹਦੇ ਨਾਲ ਕੋਈ ਹਾਦਸਾ ਵਾਪਰ ਜਾਵੇ। ਪਰ ਇਹਨਾਂ ਦੀਆਂ ਜਦੋਂ ਬੱਸਾਂ ਚੈੱਕ ਕੀਤੀਆਂ ਗਈਆਂ, ਉਹਨਾਂ ਦੇ ਵਿੱਚ ਆ ਨਹਿਰੂ ਗਾਰਡਨ ਸਕੂਲ ਦੀ ਬੱਸ।
ਕਿਹੜੀ ਸਕੂਲ ਦੀ ਬੱਸ ਹੈ? ਅੱਛਾ ਜੀ।
ਜਦੋਂ ਇਹਨਾਂ ਦੀਆਂ ਬੱਸਾਂ ਚੈੱਕ ਕੀਤੀਆਂ ਗਈਆਂ ਤੇ ਇਹਨਾਂ ਦੇ ਜਿਹੜੇ ਬੱਸਾਂ ਦੇ ਵਿੱਚ ਬੱਚੇ ਬੈਠੇ ਆ, ਉਹ ਓਵਰਲੋਡ ਸੀ। ਮੰਨ ਲਿਆ 50 ਦੀ 52 ਸੀਟਰ ਬੱਸ ਦੱਸਣ ਡਿਆ ਡਰਾਈਵਰ, ਤੇ ਬੱਚੇ ਵਿੱਚ ਉਹਦੇ ਨਿਕਲੇ 81।
ਡਰਾਈਵਰ ਸਾਹਿਬ।
ਅੱਛਾ ਜੀ।
ਠੀਕ ਹੈ ਜੀ, ਉਹਦਾ ਚਲਾਨ ਕਰਤਾ, ਓਵਰਲੋਡ ਦਾ ਚਲਾਨ ਕਰਤਾ।
ਹੂੰ
ਨੰਬਰ 2 ਤੇ ਡਰਾਈਵਰ ਨੇ ਵਰਦੀ ਨਹੀਂ ਪਾਈ, ਉਹਦਾ ਚਲਾਨ ਕਰਤਾ।
ਹੂੰ
ਨੰਬਰ 3 ਉਹਨੇ ਸੀਟ ਬੈਲਟ ਨਹੀਂ ਲਾਈ, ਉਹਦਾ ਚਲਾਨ ਕਰਤਾ।
ਹੂੰ
ਨੰਬਰ 4 ਜਿਹੜੀ ਉਹਦੀ ਨੰਬਰ ਪਲੇਟ ਆ, ਉਹ ਸਹੀ ਨਹੀਂ ਲੱਗੀ ਉਹਦਾ।
ਹੂੰ
ਨੰਬਰ ਪਲੇਟ ਕੀ ਗਲਤੀ ਸੀ ਸਰ, ਕੀ ਗੱਲ
ਉਹਦੇ 'ਚ ਇੱਕ ਤੇ IND number ਨਹੀਂ ਲੱਗਾ ਜੀ,
ਜੀ?
ਹੂੰ
ਇੱਕ ਉਹਨੇ ਨੰਬਰ ਪਹਿਲਾਂ ਹੋਰ ਲਾਇਆ ਸੀ, ਜਦੋਂ ਉਹ ਬਾਈਕ ਦਾ ਨੰਬਰ ਲਾਇਆ ਜੀ।
ਹੂੰ ਨੰਬਰ ਕਿਹੜਾ ਲੱਗਾ ਸੀ? ਬਾਈਕ ਦਾ ਨੰਬਰ ਲੱਗਿਆ, ਠੀਕ ਹੈ।
ਜਿਹੜੀ ਬੱਸ ਹੁਣ ਚੰਗੀ
ਉਹ ਜਦੋਂ ਉਹਨੇ ਦੁਬਾਰਾ ਆਰਸੀ ਉਹਦੀ ਚੈੱਕ ਕੀਤੀ ਹੈ ਤੇ ਉਹ ਨੰਬਰ ਸਹੀ ਨਿਕਲ ਆਇਆ, ਉਹਦੇ ਨਾਲ ਹੀ ਅਸੀਂ ਉਹਦਾ ਚਲਾਨ ਕਰ।
ਹਾਂ ਹਾਂ।
ਸਰ, ਬੱਚੇ ਕਿੰਨੇ ਬੈਠੇ ਸੀ ਬੱਸ 'ਚ?
ਬੱਚੇ 81 ਬੱਚੇ ਬੈਠੇ,
ਜਿਹੜੀ ਬੱਸ ਹੁਣ ਕਿੱਥੇ ਹੈ?
ਸਕੂਲ
ਜਿਹੜੀ ਕਿ 52 ਬਾਅਦ ਛੱਡਤੀ ਉਹਦਾ ਚਲਾਨ ਕਰਕੇ।
ਠੀਕ ਹੈ, ਤੇ ਡਰਾਈਵਰ ਮੌਕੇ ਤੁਹਾਡੇ ਕੋਲ ਹੈ?
ਹਾਂ ਹਾਂ, ਨਹੀਂ ਨਹੀਂ, ਡਰਾਈਵਰ ਚਲੇ ਗਿਆ, ਬੱਚੇ ਲੈ ਕੇ। ਡਰਾਈਵਰ ਨਹੀਂ ਜਾਣਾ, ਅਸੀਂ ਥੋੜਾ ਜਾਣਾ।
ਸਕੂਲ ਬੱਸ ਹੈ?
ਸਕੂਲ ਬੱਸ।
ਸਕੂਲ ਬੱਸ।
ਕਿਹੜਾ ਬੱਸ, ਕਿਹੜਾ ਸਕੂਲ ਹੈ?
ਸਕੂਲ ਪ੍ਰਸ਼ਾਸਨ ਨਾਲ ਗੱਲ ਹੋਈ ਕੋਈ ਆਪਣੇ ਕੀ ਆਪਣੇ ਓਵਰਲੋਡਿੰਗ ਹੈ ਜਾਂ
ਨਹੀਂ ਜੀ, ਪ੍ਰਸ਼ਾਸਨ ਨਾਲ ਵੀ ਮੇਰੀ ਵੀ ਕੋਈ ਗੱਲ ਹੋਈ।
ਨਹੀਂ, ਸਕੂਲ ਦਾ
ਡਰਾਈਵਰ ਨੇ ਕੁਝ ਕਿਹਾ ਹੋਵੇ ਕਿ ਕਿਉਂ ਲੈ ਕੇ ਆਏ?
ਉਹ ਡਰਾਈਵਰ ਨਾਲ ਨਹੀਂ, ਉਹਨਾਂ ਦੇ ਮਾਲਕਾਂ ਨਾਲ ਗੱਲ ਹੋਈ ਆ। ਉਹ ਮਾਲਕ ਕਹਿੰਦੇ ਵੀ ਅਸੀਂ ਆਪਣੇ ਪ੍ਰਿੰਸੀਪਲ ਸਾਹਿਬ ਨਾਲ ਗੱਲ ਕਰਾਂਗੇ, ਗੱਲ ਕਰਕੇ ਤੇ ਫੇਰ ਅਸੀਂ ਇਹਦਾ ਹੱਲ ਜ਼ਰੂਰ ਕਰਾਂਗੇ।
ਹਾਂ, ਕੀ ਕਹਿੰਦੇ ਜੀ? ਹੂੰ ਨਹੀਂ, ਮਤਲਬ ਕਿ ਇਹ ਸਕੂਲ ਦੀ ਰਜ਼ਾਮੰਦੀ ਨਾਲ ਓਵਰ ਮਤਲਬ ਕਿ ਬੱਚੇ ਜਾ ਰਹੇ ਸੀ ਇੰਨੇ?
ਇਹ ਨਹਿਰੂ ਗਾਰਡਨ ਸਕੂਲ ਦੀਆਂ ਬੱਸਾਂ। ਨਹੀਂ ਜੀ, ਸਕੂਲ ਦੀ ਰਜ਼ਾਮੰਦੀ ਹੋਵੇ ਇਹਦੇ ਬਾਰੇ ਮੈਨੂੰ ਨਹੀਂ ਪਤਾ।
ਸਰ, ਇੱਕ ਤੁਸੀਂ ਤੁਹਾਡੇ ਧਿਆਨ ਚ ਲੈ ਜਾਈਏ।
ਜੋ ਮੇਰਾ ਬਣਦਾ ਹੀ ਕੰਮ ਮੈਂ ਕਰਤਾ।
ਇੱਕ ਤੁਸੀਂ ਬੱਸਾਂ ਦਾ ਧਿਆਨ ਰੱਖਿਆ, ਬਹੁਤ ਵਧੀਆ ਕੀਤਾ, ਵਧੀਆ ਕੰਮ ਕਰ ਰਹੇ ਹੋ। ਜਿਹੜੇ ਆਟੋ ਜਿਹੜੇ ਰੱਖੇ ਹੋਏ, ਆਟੋ ਵੀ ਭਰ ਕੇ।
ਵੇਖੋ ਜੀ, ਆਟੋ ਜਿਹੜੇ ਆ ਨਾ, ਉਹਨਾਂ ਦੇ ਵੀ ਜਿਹਦੇ ਵਿੱਚ ਬੱਚੇ ਜ਼ਿਆਦਾ ਬੈਠੇ ਆ,
ਸਕੂਲ ਟਾਈਮ ਤੇ, ਛੁੱਟੀ ਟਾਈਮ ਤੇ ਬੜਾ ਰਸ਼ ਹੁੰਦਾ ਹੈ ਆਪਣੇ।
ਜੀ
5 ਜਾਂ 6 ਬੱਚੇ ਬਹਿ ਸਕਦੇ ਉਹਦੇ ਵਿੱਚ।
ਜੀ ਸਰ।
ਉਹਦੇ ਵਿੱਚ ਵੀ ਜੇ ਜ਼ਿਆਦਾ ਬੱਚੇ ਆ, ਉਹਦਾ ਅਸੀਂ ਆਟੋ ਬੰਦ ਕਰ ਦਿੰਦੇ ਹਾਂ। ਜੇ ਉਹਦੇ ਕੋਲ ਲਾਇਸੈਂਸ ਨਹੀਂ ਨਾ ਹੈਗਾ, ਤਾਂ ਉਹਦਾ ਆਟੋ ਬੰਦ।
ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਹੈਗਾ sub inspector Sukhjinder Singh, PRS staff Jalandhar, zone number 4 ਦਾ ਇੰਚਾਰਜ।
ਇੱਕ ਲਾਸਟ ਦੱਸ ਦਿਓ ਕਿ ਜਿਹੜੇ ਆਪਣੇ ਜਿਹੜੇ ਸਕੂਲ, ਇਹ ਸਕੂਲ ਦੀ ਬੱਸ ਸੀ ਕਿ ਪ੍ਰਾਈਵੇਟ ਕੰਪਨੀ ਦੀ ਕਿਸੇ ਦੀ ਹੈ?
ਇਹ ਨਹਿਰੂ ਗਾਰਡਨ ਸਕੂਲ ਦੀ ਬੱਸ ਹੈ।
ਕਿਸੇ।